ਸਮਾਜ ਸੇਵਾ ਦੇ ਕੰਮਾਂ ਦੀ ਸਿਰਮੌਰ ਸੰਸਥਾ ਅਰਦਾਸ ਵੈਲਫੇਅਰ ਕਲੱਬ ਫਗਵਾੜਾ ਵੱਲੋਂ ਸਮਾਜ ਸੇਵਾ ਦੇ ਕੰਮਾਂ ਨੂੰ ਜਾਰੀ ਰੱਖਦਿਆਂ ਸੰਸਥਾਪਕ ਪ੍ਰਧਾਨ ਜਤਿੰਦਰ ਬੌਬੀ ਦੀ ਅਗਵਾਈ ਹੇਠ ਅੰਗਹੀਣਾਂ ਨੂੰ ਟਰਾਈਸਾਈਕਲ ਅਤੇ ਪੈਨਸ਼ਨ ਦੇਣ ਸੰਬੰਧੀ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਭਾਜਪਾ ਆਗੂ ਪੰਕਜ ਚਾਵਲਾ ਨੇ ਸ਼ਿਰਕਤ ਕੀਤੀ। ਇਸ ਦੌਰਾਨ ਜਿੱਥੇ ਕਲੱਬ ਵੱਲੋਂ ਕਈ ਅੰਗਹੀਣਾਂ ਨੂੰ ਟਰਾਈਸਾਈਕਲ ਭੇਂਟ ਕੀਤੇ ਗਏ, ਉੱਥੇ ਹੀ ਉਹਨਾਂ ਨੂੰ ਮਹੀਨਾਵਾਰ ਪੈਨਸ਼ਨ ਦੀ ਵੀ ਵੰਡ ਕੀਤੀ ਗਈ। ਇਸ ਮੌਕੇ ਪੰਕਜ ਚਾਵਲਾ ਨੇ ਕਿਹਾ ਕਿ ਜਤਿੰਦਰ ਬੌਬੀ ਵੱਲੋਂ ਕੀਤੇ ਜਾਂਦੇ ਵੱਖ-ਵੱਖ ਸਮਾਜ ਭਲਾਈ ਦੇ ਪ੍ਰੋਜੈਕਟ ਕਾਬਲੇ ਤਾਰੀਫ ਨੇ। ਉਨ੍ਹਾਂ ਕਿਹਾ ਕਿ ਇਹੋ ਜਿਹੇ ਸਮਾਜ ਭਲਾਈ ਦੇ ਕੰਮ ਸ਼ੁਰੂ ਕਰਨੇ ਤਾਂ ਸੌਖੇ ਨੇ, ਪਰ ਇਹਨਾਂ ਨੂੰ ਜਾਰੀ ਰੱਖਣਾ ਬਹੁਤ ਹੀ ਮੁਸ਼ਕਲ ਹੈ। ਉਨ੍ਹਾਂ ਕਲੱਬ ਦੇ ਸਮੂਹ ਮੈਂਬਰਾਂ ਤੇ ਸਹਿਯੋਗੀਆਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਉਨ੍ਹਾਂ ਨੂੰ ਇਸ ਕਾਰਜ ਵਿੱਚ ਸ਼ਾਮਲ ਹੋਣ ਦਾ ਮੌਕਾ ਦਿੱਤਾ ਹੈ। ਉਨ੍ਹਾਂ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਪਰਮਾਤਮਾ ਇਸੇ ਤਰ੍ਹਾਂ ਹੀ ਇਸ ਕਲੱਬ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਭਾਰਤ।
ਜੈ ਭਾਰਤ।
ਬਹੁਤ ਹੀ ਖੁਸ਼ੀ ਦਾ ਦਿਨ ਆ ਮੇਰੇ ਲਈ ਔਰ ਮੇਰੀ ਬੜੀ ਕਿਸਮਤ ਆ ਕਿ ਮੈਨੂੰ ਮੇਰੇ ਛੋਟੇ ਵੀਰ ਜਤਿੰਦਰ ਬੋਬੀ ਨੇ, ਪਹਿਲਾਂ ਵੀ ਮੈਂ ਆ ਚੁੱਕਾ ਦੋ ਤਿੰਨ ਵਾਰੀ, ਪਰ ਜੋ ਇਹ ਉਪਰਾਲਾ ਕਰਦਾ ਆ, ਮੈਂ ਤਾਂ ਇਹੀ ਪ੍ਰਭੂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰੂੰਗਾ, ਪ੍ਰਭੂ ਭਗਵਾਨ ਰਾਮ ਇਹ ਤੇ ਇਦਾਂ ਹੀ ਹਰ ਵੇਲੇ ਕਿਰਪਾ ਬਣਾਏ ਰੱਖਣ, ਜਿੱਦਾਂ ਇਹ ਗਰੀਬ ਔਰਤਾਂ ਨੂੰ ਔਰ ਦਿਵਿਆਂਗੀਆਂ ਨੂੰ ਇਹ ਹਰ ਮਹੀਨੇ ਪੈਨਸ਼ਨ ਦਿੰਦਾ ਆ। ਇਹ ਕੰਮ ਜਿਹੜਾ ਸ਼ੁਰੂ ਕਰਨੇ ਬਹੁਤ ਆਸਾਨ ਹੁੰਦੇ ਆ, ਪਰ ਇਸ ਕੰਮ ਦੀ ਜੋ ਕੰਟੀਨਿਊਟੀ ਰੱਖਣੀ ਆ, ਉਹ ਬਹੁਤ ਮੁਸ਼ਕਲ ਕੰਮ ਹੁੰਦਾ। ਔਰ ਇਸ ਗੱਲ ਲਈ ਇਹ ਵਧਾਈ ਦਾ ਪਾਤਰ ਆ ਮੇਰਾ ਛੋਟਾ ਵੀਰ ਨਾਲ ਰਕੇਸ਼ ਕਾਲੀਆ, ਵੀ ਇਹ ਐਡਾ ਵੱਡਾ ਉਪਰਾਲਾ ਕਰਦੇ ਆ। ਪ੍ਰਭੂ ਇਹਨਾਂ ਨੂੰ ਹਰ ਵੇਲੇ ਇਦਾਂ ਦੀ ਤਾਕਤ ਬਖਸ਼ੇ ਵੀ ਹਰ ਵੇਲੇ ਇਹ ਗਰੀਬ ਬੰਦੇ ਦੀ ਮਦਦ ਕਰਨ ਲਈ ਤਤਪਰ ਰਹਿਣ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। ਇਕੱਲਾ ਇਹੀ ਨਹੀਂ, ਪੈਨਸ਼ਨ ਹੀ ਨਹੀਂ, ਹੋਰ ਵੀ ਇਹ ਬੜਾ ਮਤਲਬ ਇਹ ਛੁਪਾ ਰੁਸਤਮ ਆ, ਇੱਕ ਲੈਬੋਰਟਰੀ ਦਾ ਵੀ ਕੰਮ ਕਰਦਾ, ਹੋਰ ਮੰਦਰ ਦਾ ਵੀ ਇਹ ਉਧਾਰ ਕਰ ਰਿਹਾ ਆ। ਮੈਂ ਪ੍ਰਭੂ ਰਾਮ ਅੱਗੇ ਇਹੀ ਬੇਨਤੀ ਕਰੂੰਗਾ, ਇਹਨੂੰ ਇਦਾਂ ਹੀ ਸ਼ਕਤੀ ਪ੍ਰਦਾਨ ਕਰੇ ਮੇਰੇ ਛੋਟੇ ਭਰਾ ਨੂੰ, ਇਦਾਂ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ, ਇਦਾਂ ਹੀ ਗਰੀਬਾਂ ਦੀ ਮਦਦ ਹਰ ਵੇਲੇ ਕਰਦਾ ਰਹੇ। ਜੈ ਸ਼੍ਰੀ ਰਾਮ, ਜੈ ਭਾਰਤ।
ਉਧਰ ਟਰਾਈਸਾਈਕਲ ਪ੍ਰਾਪਤ ਕਰਨ ਵਾਲੇ ਜ਼ਰੂਰਤਮੰਦ ਅੰਗਹੀਣਾਂ ਨੇ ਵੀ ਸੰਸਥਾ ਵੱਲੋਂ ਕੀਤੇ ਜਾਂਦੇ ਇਸ ਕੰਮ ਲਈ ਪ੍ਰਬੰਧਕਾਂ ਦਾ ਧੰਨਵਾਦ ਕੀਤਾ। ਉਨ੍ਹਾਂ ਕਿਹਾ ਕਿ ਉਨ੍ਹਾਂ ਨੂੰ ਖੁਸ਼ੀ ਹੈ ਕਿ ਉਨ੍ਹਾਂ ਦੀ ਜੋ ਮੁੱਖ ਜ਼ਰੂਰਤ ਸੀ, ਉਸ ਨੂੰ ਇਸ ਕਲੱਬ ਨੇ ਪੂਰਾ ਕੀਤਾ ਹੈ। ਇਸ ਦੌਰਾਨ ਰਮਨ ਨਹਿਰਾ, ਰਕੇਸ਼ ਕਾਲੀਆ, ਤੇਜਿੰਦਰ ਬਾਵਾ ਤੋਂ ਇਲਾਵਾ ਹੋਰ ਮੈਂਬਰ ਵੀ ਮੌਜੂਦ ਸਨ।
ਮੇਰਾ ਨਾਮ ਜੋਸਫ ਮੁਹੰਮਦ।
ਹਾਂ, ਕਿਹੜੇ ਪਿੰਡ ਤੋਂ ਆਏ?
ਪਿੰਡ ਮੇਰਾ ਰੂਲ।
ਹਾਂਜੀ।
ਹਾਂਜੀ।
ਜਿਹੜਾ ਇਹ ਕਲੱਬ ਉਪਰਾਲਾ ਕਰ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਆਪਾਂ?
ਹਾਂਜੀ, ਬਹੁਤ ਵਧੀਆ ਹੋਇਆ।
ਪ੍ਰੀਤ ਸਿੰਘ।
ਹਾਂਜੀ ਸਰ, ਕਿੱਥੋਂ ਆਏ ਆਪਾਂ?
ਸਾਨੀ ਪਿੰਡ ਤੋਂ ਹੈ ਜੀ।
ਸਰ, ਕੀ ਮਤਲਬ ਕਿ ਜਿਹੜਾ ਇਹ ਉਪਰਾਲਾ ਕਰ ਰਹੀ ਹੈ ਅਰਦਾਸ ਕਲੱਬ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਹਾਂਜੀ ਭਾਜੀ, ਬਹੁਤ ਵਧੀਆ ਕਰਦੇ ਆ ਜੀ। ਸਾਡੇ ਗਰੀਬਾਂ ਨੂੰ ਮਹੀਨੇ ਬਾਅਦ ਜਿਹੜੀ ਪੈਨਸ਼ਨ ਦਿੰਦੇ ਆ ਹਨਾ ਜੀ, ਬਹੁਤ ਵਧੀਆ ਜੀ।
ਤੇ ਤੁਹਾਨੂੰ ਕਿੱਦਾਂ ਦਾ ਫਖਰ ਮਹਿਸੂਸ ਹੁੰਦਾ ਹੈ?
ਹਾਂਜੀ ਜੀ, ਬਹੁਤ ਵਧੀਆ ਜੀ।
ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ ਤੁਸੀਂ ਆਪਾਂ?
ਹਾਂਜੀ, ਪਰਮਾਤਮਾ ਇਹਨਾਂ ਨੂੰ ਵਧੀਆ ਰਾਜੀ ਖੁਸ਼ੀ ਰੱਖੇ। ਹਾਂਜੀ।